ਜਾਂ ਚਾਰ ਦਿਨ ਹੋ ਗਏ ਸਾਨੂੰ ਇੱਥੇ ਖੜਿਆਂ ਨੂੰ, ਨਾ ਤੇ ਕੋਈ ਪਾਣੀ ਪੂਣੀ ਦੀ ਸੁਵਿਧਾ ਇੱਥੇ, ਨਾ ਗੱਡੀਆਂ ਗਾਂਹ ਜਾਣ ਦੇਣ।
ਦੱਸਿਆ ਜਾ ਜਿਹੜੇ ਕੁਝ ਸਾਡੇ ਸਾਥੀ ਨੇ, ਉਹਦੀ ਹਾਲਤ ਵੀ ਖਰਾਬ ਹੋ ਚੁੱਕੀ ਦੀ ਹੈ। ਤਾਂ ਉਹ ਦੇਖ ਸਕਦੇ ਹੋ ਜਿਸੇ ਪੀਣੇ ਲਈ ਪਾਣੀ ਤੱਕ ਨਹੀਂ।
ਹੁਣ ਨਾ ਤੇ ਇੱਥੇ ਚੋਰੀ ਚਕਾਰੀ ਦਾ ਡਰ ਬੜਾ, ਨਾ ਰਾਤ ਸੌਣ ਜੋਗੇ, ਨਾ ਆਪਾਂ ਜਾਗਦੇ। ਬਾਕੀ ਹੁਣ ਇਹੀ ਹੈ ਕਿ ਸਾਨੂੰ ਜਾਂ ਤੇ ਕਿਸੇ ਪਾਸੇ ਲਾਉਣ ਇੱਥੋਂ, ਇੱਥੇ ਸਾਡਾ ਨੁਕਸਾਨ ਆ। ਇੱਥੇ ਜਿੱਥੇ ਗੱਡੀਆਂ ਖੜੀਆਂ, ਤੇਲ ਵੀ ਚੋਰੀ ਹੁੰਦਾ।
ਚਿੱਟੇ ਵਾਲੇ ਰਾਤ ਨੂੰ ਤੰਗ ਕਰਦੇ ਆ ਜੀ, ਤੇਲ ਕੱਢਦੇ ਆ ਜੀ ਵਿੱਚੋਂ। ਬਸ ਜਿਵੇਂ ਹੁਣ ਸਾਡੇ ਆਟੋਆਂ ਜੀ, ਆਟੋਆਂ 'ਚ ਬੈਟਰੀਆਂ ਬੂਟਰੀਆਂ ਕੱਢਦੇ ਆ ਜੀ।
ਇਸ ਵੇਲੇ ਜਿਹੜੀਆਂ ਤਸਵੀਰਾਂ ਦਰਸ਼ਕੋ ਮੈਂ ਤੁਹਾਨੂੰ ਦੱਸਾਂ, ring road ਉੱਪਰ ਦੱਸਾਂ ਕਿ ਜਿੱਥੇ Truck Driver ਜਿਹੜੇ ਨੇ ਅੱਜ ਚਾਰ ਚਾਰ ਪੰਜ ਪੰਜ ਦਿਨ ਦੇ ਖੜੇ ਨੇ, ਮਰ ਪ੍ਰਸ਼ਾਸਨ ਦੀ ਤਰਫਾਂ ਇਹਨਾਂ ਦੀ ਸਾਫ਼ ਮਨਾ ਕੀਤਾ ਗਿਆ ਕਿ ਕੋਈ ਵੀ ਗੱਡੀ ਜਿਹੜੀ ਹੈ ਅੱਗੇ ਨਹੀਂ ਲਈ ਜਾਣਾ। ਸਾਰੀ ਗੱਲਬਾਤ ਕਰਨੇ ਆ ਕਿ ਜਿਹੜੇ ਇੰਨੇ ਦਿਨ ਇੱਥੇ ਫਸੇ ਨੇ। ਭਈਆ, ਕੀ ਆਖਣਾ ਚਾਹੁੰਦੇ, ਕਿੰਨੇ ਦਿਨ ਇੱਥੇ ਨੇ ਰੁਕੇ?
ਭਾਈ, ਚਾਰ ਦਿਨ ਹੋ ਗਏ ਸਾਨੂੰ ਉਰੇ ਫਸਿਆ ਨੂੰ ਜੀ। ਨਾ ਉਰੇ ਕੋਈ ਖਾਣ ਪੀਣ ਦੀ ਸੁਵਿਧਾ ਜੀ ਕੋਈ, ਨਾ ਪਾਣੀ ਧਾਣੀ, ਨਾ ਸਾਨੂੰ ਅੱਗੇ ਜਾਣ ਦਿੰਦੇ ਜੀ ਟ੍ਰੈਫਿਕ ਵਾਲੇ। ਉਹ ਮੋੜ ਕੇ ਪਿੱਛੇ ਨੂੰ ਮੋੜ ਦਿੰਦੇ, ਪਿੱਛੇ ਤੇ ਫੇਰ ਗਾਹਾਂ ਮੋੜ ਦਿੰਦੇ ਆ, ਬੌਰੀ ਘੁਮਾਈ ਜਾਂਦੇ ਸਾਨੂੰ ਜੀ। ਸਾਨੂੰ ਇਹਨਾਂ ਨੂੰ ਕਿਹਾ ਵੀ ਸਾਨੂੰ ਜਾਂ ਤਾਂ ਜੰਮੂ ਛੱਡ ਦਿਓ ਜਾਂ ਉਧਮਪੁਰ ਭੇਜ ਦਿਓ, ਸਾਨੂੰ ਕੋਈ ਖਾਣ ਦਾ ਸੁਵਿਧਾ ਤਾਂ ਹੋਵੇ, ਕੋਈ ਢਾਬਾ ਢੂਬਾ ਤਾਂ ਹੋਵੇ। ਇਹ ਸਾਨੂੰ ਕਿਤੇ ਨਹੀਂ ਜਾਣ ਦਿੰਦੇ, ਸਾਨੂੰ ਉਰੇ ਹੀ ਖੜੇ ਆ ਜੀ। ਚਾਰ ਦਿਨ ਹੋ ਗਏ ਸਾਨੂੰ ਖੜਿਆਂ ਨੂੰ ਜੀ।
ਰਾਤੀ ਕਿੰਨੀ ਪਰੇਸ਼ਾਨੀ ਆਂਦੀ, ਕੋਈ ਚੋਰੀ ਚਾਰੀ?
ਰਾਤ ਨੂੰ ਚੋਰ ਚਿੱਟੇ ਵਾਲੇ ਆਉਂਦੇ ਆ ਜੀ, ਵਾਰ ਮਾਰੋ ਮਾਰ ਜੀ। ਉਹ ਬਹੁਤ ਆਉਂਦੇ ਆ ਉਰੇ ਚਿੱਟੇ ਵਾਲੇ, ਰਾਤ ਨੂੰ ਤੰਗ ਕਰਦੇ ਆ ਜੀ। ਤੇਲ ਕੱਢਦੇ ਆ ਜੀ ਵਿੱਚੋਂ। ਬਸ ਜਿਵੇਂ ਹੁਣ ਸਾਡੇ ਆਟੋਆਂ ਜੀ, ਆਟੋਆਂ 'ਚ ਬੈਟਰੀਆਂ ਬੂਟਰੀਆਂ ਕੱਢਦੇ ਆ ਜੀ, ਟਾਇਰ ਖੋਲ ਲੈਂਦੇ ਆ ਜੀ।
ਪੁਲਿਸ ਵਾਲੇ ਕੀ ਕਹਿੰਦੇ ਨੇ ਕਿ
ਪੁਲਿਸ ਵਾਲੇ ਤਾਂ ਜੀ ਬਸ ਨਾਕੇ ਤੇ ਖੜੇ ਹੋ, ਇੱਧਰ ਕੋਈ ਨਹੀਂ ਆਉਂਦਾ ਜੀ। ਪੁਲਿਸ ਵਾਲਾ ਨਹੀਂ ਕੋਈ ਇੱਧਰ ਆਉਂਦਾ ਜੀ, ਨਾਕੇ ਤੇ ਹੀ ਖੜੇ ਆ ਬਸ ਉਹ। ਗੱਡੀ ਕੁਛ ਨਹੀਂ ਜੀ ਆਉਂਦਾ ਜੀ।
ਪੀਣੇ ਲਈ ਪਾਣੀ ਵਗੈਰਾ, ਰੋਟੀ ਵਗੈਰਾ ਮਿਲਾ?
ਬੌਰ ਤੇ ਸਾਨੂੰ ਬੜੀ ਬ੍ਰਾਹਮਣਾ ਜਾਣਾ ਪੈਂਦਾ ਜੀ, ਤਾਂ ਲੈ ਕੇ ਆਉਣਾ ਪੈਂਦਾ ਜੀ। ਖਾਣੇ ਨੂੰ ਕੁਛ ਨਹੀਂ ਹੈ ਜੀ।
ਭਈਆ, ਤੁਸੀਂ ਕੀ ਆਖਣਾ ਚਾਹੁੰਦੇ ਹੋ, ਕੀ ਪਰੇਸ਼ਾਨੀ ਬਣੀ ਦੀ ਇੱਥੇ ਜਿਹੜੀ?
ਭਾਈ, ਆ ਚਾਰ ਦਿਨ ਹੋ ਗਏ ਸਾਨੂੰ ਇੱਥੇ ਖੜਿਆਂ ਨੂੰ, ਨਾ ਤੇ ਕੋਈ ਪਾਣੀ ਪੂਣੀ ਦੀ ਸੁਵਿਧਾ ਇੱਥੇ, ਨਾ ਗੱਡੀਆਂ ਗਾਂਹ ਜਾਣ ਦੇਣ ਡੇ, ਨਾ ਪਿੱਛੇ ਨੂੰ ਜਾਣ ਦੇਣ ਡੇ। ਜਾਂ ਤੇ ਸਾਨੂੰ ਅੱਗੇ ਛੱਡ ਦੇਣ ਤੇ ਆਪਣੇ ਮਤਲਬ ਕਿ ਆਪਾਂ ਗੱਡੀਆਂ ਕਿਤੇ ਟਿਕਾਣੇ ਲਾਈਏ ਤੇ ਆਪਣੇ ਘਰ ਨੂੰ ਮੁੜ ਜਾਂਦੇ ਹਾਂ। ਹੁਣ ਨਾ ਤੇ ਇੱਥੇ ਚੋਰੀ ਚਕਾਰੀ ਦਾ ਡਰ ਬੜਾ, ਨਾ ਰਾਤ ਸੌਣ ਜੋਗੇ, ਨਾ ਆਪਾਂ ਜਾਗਦੇ। ਬਾਕੀ ਹੁਣ ਇਹੀ ਹੈ ਕਿ ਸਾਨੂੰ ਜਾਂ ਤੇ ਕਿਸੇ ਪਾਸੇ ਲਾਉਣ ਇੱਥੋਂ, ਇੱਥੇ ਸਾਡਾ ਨੁਕਸਾਨ ਆ। ਇੱਥੇ ਜਿੱਥੇ ਗੱਡੀਆਂ ਖੜੀਆਂ, ਤੇਲ ਵੀ ਚੋਰੀ ਹੁੰਦਾ ਤੇ ਉਸ ਤਰ੍ਹਾਂ ਵੀ ਬੰਦੇ ਵੀ ਦੁਖੀ ਬੈਠੇ ਸਾਰੇ। ਨਾ ਇੱਥੇ ਰੋਟੀ ਪਾਣੀ ਆ ਉਹੋ ਜਿਹਾ, ਨਾ ਪਾਣੀ ਇੱਥੇ। ਪਾਣੀ ਉਹ ਕਿੱਡੀ ਦੂਰੋਂ ਘਰੋਂ 'ਚ ਜਾ ਕੇ ਲਿਆਉਣਾ ਪੈਂਦਾ, ਹੋਰ ਹੈ ਨਹੀਂ ਇੱਥੇ ਕੋਈ ਸੁਵਿਧਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੋਣ ਪ੍ਰਸ਼ਾਸਨ ਤੇ ਇਹੀ ਕਹਿਣਾ ਚਾਹੁੰਦੇ ਆ, ਪੁਲਿਸ ਰਾਤ ਨੂੰ ਤੁਸੀਂ ਆਉਂਗੇ ਨਾ ਦਸ ਵਜੇ, ਗਿਆਰਾਂ ਵਜੇ, ਇੰਨੀ ਗੱਡੀ ਹੁੰਦੀ ਨਾ ਬੇਅੰਤ ਗੱਡੀ। ਆਪਾਂ ਕਹੋਗੇ ਸਵੇਰੇ ਜਾਮ ਨਹੀਂ ਖੁੱਲਦਾ, ਤੇ ਸਵੇਰ ਨੂੰ ਸੁੱਤੇ ਉੱਠੀਏ ਤਾਂ ਗੱਡੀ ਹੁੰਦੀ ਨਹੀਂ। ਉਹ ਇਹ ਉਹ ਕਿੱਦਾਂ ਜਾਂਦੀਆਂ ਗੱਡੀਆਂ? ਸਾਡੀਆਂ ਗੱਡੀਆਂ ਕਿਉਂ ਰੁਕੀਆਂ ਜਿਹੜੀਆਂ ਚਾਰ ਪੰਜ ਬਾਈ ਇੱਧਰ ਉਧਰੋਂ ਜਾਂਦੇ ਆ ਸਵੇਰੇ, ਰਾਤ ਨੂੰ ਇੱਥੇ ਖੜੀ ਕਰਦੇ, ਸਵੇਰੇ ਯੂ ਟਰਨ ਕਰਾ ਕੇ ਫਿਰ ਇੱਧਰ ਲਾ ਦਿੰਦੇ ਆ। ਉਧਰੋਂ ਘੁਮਾਓ ਇੱਧਰ, ਫਿਰ ਇੱਥੇ ਹੀ ਹੁੰਦੇ ਆ। ਉਹ ਗੱਡੀਆਂ ਕਿੱਥੇ ਜਾਂਦੀਆਂ? ਪੈ- ਪੈਸੇ ਹੁਣ ਪਤਾ ਨਹੀਂ ਸਾਨੂੰ, ਕਹਿੰਦੇ ਪੈਸੇ ਪੈਸੇ ਕਿੱਥੋਂ ਦਈਏ? ਖਾਣ ਨੂੰ ਪੈਸੇ ਨਹੀਂ ਇੱਥੇ, ਉਹ ਕਿੱਥੋਂ ਲਿਆ ਦਈਏ ਆਪਾਂ ਵੀ? ਹੁਣ ਰਾਤ ਨੂੰ ਗੱਡੀ ਪੈਸੇ ਦੇ ਪੈਸੇ ਦੇ ਕੇ ਨਿਕਲਦੀਆਂ ਗੱਡੀਆਂ, ਕਹਿਣਾ ਕਿੰਨੇ ਆ, ਸਾਰਾ ਦੀਂਹਦਾ ਹੀ ਆ।
ਪੈਸੇ ਲਈ ਕੌਣ ਕਹਿੰਦਾ?
ਰਾਤ ਨੂੰ ਇੰਨਾ ਗੱਡ ਕਿੱਥੇ ਜਾਂਦਾ ਫਿਰ? ਹੋਰ ਉਦਾਂ ਤਾਂ ਜਾਂਦਾ ਹੀ ਨਹੀਂ ਉਹ। ਇਹ ਤਾਂ ਤੁਹਾਨੂੰ ਵੀ ਪਤਾ ਆ, ਤੁਸੀਂ ਵੀ ਇੱਥੇ ਮੀਡੀਆ ਵਾਲੇ ਆ, ਮੀਡੀਆ ਸਾਰਾ ਪਤਾ ਹੁੰਦਾ ਆ।
ਇਕੱਲੇ ਨਹੀਂ, ਸਾਰੀ ਜਨਤਾ ਰੋਣ ਦੇ, ਭੁੱਖੇ ਮਰਨ ਦੇ ਆ। ਇੰਨਾ ਧੁੱਪ ਉੱਤੋਂ ਨਾ ਛਾਂ ਨਾ ਕਿਤੇ ਬਹਿਣ ਨੂੰ। ਉਹ ਦੇਖੋ ਕਿੱਦਾਂ ਲੰਮੇ ਪਿਆ, ਬਿਮਾਰ ਪਿਆ ਵਿਚਾਰਾ।
ਤਿੰਨ ਦਿਨ ਹੋ ਗਏ ਬਿਮਾਰ ਪਏ ਨੂੰ ਜੀ ਉਸ ਨੂੰ, ਤਿੰਨ ਦਿਨ ਹੋ ਗਏ ਬਿਮਾਰ ਪਏ ਨੂੰ। ਅਸੀਂ ਜਾ ਕੇ ਬੜੀ ਬ੍ਰਾਹਮਣਾ ਦਵਾਈ ਲੈ ਕੇ ਆਉਂਦੇ ਤਾਂ ਉਹਨੂੰ ਦਵਾਈ ਦਿੰਦੇ ਜੀ। ਉਹ ਬਿਮਾਰ ਪਿਆ, ਬੁਰਾ ਹਾਲ ਹੋਇਆ ਪਿਆ ਉਹਦਾ ਜੀ।
ਇਹ ਤਾਂ ਸਾਨੂੰ ਕਿਤੇ ਬਿਨਾਂ ਕੰਡੇ ਕਿਤੇ ਪਾਸੇ ਲਾ ਦੋ, ਉੱਥੇ ਕੋਈ ਸੁਵਿਧਾ ਹੋਵੇ ਨਹਾਉਣ ਧੋਣ ਨੂੰ, ਕੋਈ ਖਾਣ ਪੀਣ ਨੂੰ, ਕਿਸੇ ਦੀ ਕੋਈ ਜਾਨ ਬਚ ਜਾਵੇ। ਐਵੇਂ ਹੀ ਇੱਧਰ ਘੁਮਾਈ ਜਾਂਦੇ, ਇੱਧਰੋਂ ਉੱਧਰ। ਬਾਕੀ ਗੱਡੀਆਂ ਸਾਰੀਆਂ ਛੱਡੀਆਂ ਆ, ਆਪਣੀਆਂ ਹੀ ਗੱਡੀਆਂ। ਇੱਥੇ ਦੇਖ ਲਓ ਕਿੰਨੀਆਂ ਗੱਡੀਆਂ, ਝਾਤੀ ਮਾਰ ਲਓ।
ਰਾਤ ਨੂੰ ਪੰਜ ਚਾਰ ਸੌ ਗੱਡੀ ਦੀ ਜਿਹੜੀ ਛੱਡੀ ਇਹਨਾਂ ਨੇ ਜੀ, ਪੰਜ ਚਾਰ ਸੌ ਗੱਡੀ ਦੀ ਜਿਹੜੀ ਰਾਤ ਇਹਨਾਂ ਨੇ ਕੱਢੀ ਆਈ ਸਾਰੀ ਗੱਡੀ। ਅਸੀਂ ਗਏ ਪੁੱਛਣ ਵਾਸਤੇ ਵੀ ਵੀ ਦੱਸੋ ਸਾਨੂੰ ਵੀ ਛੱਡ ਦਿਓ, ਕਹਿੰਦੇ ਨਹੀਂ ਟਰਾਲੇ ਆ, ਬੜੀਆਂ ਗੱਡੀਆਂ ਅਸੀਂ ਤਾਂ ਚੱਕੀਆਂ ਨਹੀਂ ਛੱਡਾਂਗੇ। ਪਰ ਇਹਨਾਂ ਨੇ ਕੋਈ ਗੱਡੀ ਨਹੀਂ ਰੋਕੀ, ਸਭ ਛੱਡੀਆਂ ਜੀ ਟੋਟਲ।
ਤੁਸੀਂ ਕਿਹੜੀ ਜਗ੍ਹਾ ਜਾਣਾ ਗੱਡੀ ਲਈ?
ਅਸੀਂ ਸ੍ਰੀਨਗਰ ਜਾਣਾ ਤਾਂ ਜੀ, ਚਲੋ ਸਾਨੂੰ ਉਧਮਪੁਰ ਭੇਜ ਦਿੰਦੇ, ਕਿਤੇ ਹੋਰ ਜਗ੍ਹਾ ਭੇਜ ਦਿੰਦੇ ਜੀ। ਅਸੀਂ ਬੱਚੇ ਦੀ ਦਵਾਈ ਬੂਟੀ ਕਰਾਉਂਦੇ ਜੀ, ਉਹ ਬਿਮਾਰ ਪਿਆ ਦੇਖੋ ਹੁਣ।
ਸਾਥੀਓ, ਤੋਂ ਦਿਖ ਸਕਦੇ ਹੋ ਕਿ ਡਰਾਈਵਰ ਦੀ ਇੰਨੀ ਜ਼ਿਆਦਾ ਹਾਲਤ ਖਰਾਬ ਹੋਈ ਚੁੱਕੀ ਦੀ ਹੈ ਕਿ ਨਾ ਇੱਥੇ ਪੀਣੇ ਦਾ ਪਾਣੀ ਮਿਲਦਾ ਤੇ ਨਾ ਕਿ ਇੱਥੇ ਕੁਝ ਖਾਣੇ ਲਈ ਮਿਲਦਾ। ਇਹ ਰਿੰਗ ਰੋਡ ਦੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂ। ਦੱਸਿਆ ਜਾ ਜਿਹੜੇ ਕੁਝ ਸਾਡੇ ਸਾਥੀ ਨੇ, ਉਹਦੀ ਹਾਲਤ ਵੀ ਖਰਾਬ ਹੋਈ ਚੁੱਕੀ ਦੀ ਹੈ। ਤਾਂ ਉਹ ਦੇਖ ਸਕਦੇ ਹੋ ਜਿਸੇ ਪੀਣੇ ਲਈ ਪਾਣੀ ਤੱਕ ਨਹੀਂ ਮਿਲਦਾ ਹੈ। ਮਰੇ ਜਿੰਨੇ ਵੀ ਟਰੱਕ ਜਿਹੜੇ ਦੱਸਿਆ ਜਾ ਰਿਹਾ ਕਿ ਇਹ ਸ੍ਰੀਨਗਰ ਜਾਣਾ ਹੀ, ਮਰੇ ਨੇ ਕਿ ਜੰਮੂ ਕਸ਼ਮੀਰ ਪੁਲਿਸ ਦੀ ਤਰਫਾ ਜਿਹੜਾ ਰੋਕਿਆ ਗਿਆ ਦਾ। ਲਾਈਵ ਤਸਵੀਰਾਂ AAPSI SAANJH TV ਚੈਨਲ ਦੇ ਰਾਹੀਂ ਮੈਂ ਤੁਹਾਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਾਂ। ਕਾਫੀ ਜ਼ਿਆਦਾ ਜਿਹੜੀ ਇਸ ਟਾਈਮ ਪਰੇਸ਼ਾਨੀ ਹੋਈ ਚੁੱਕੀ ਦੀ ਹੈ। ਮਰ ਸਾਰੇ ਕੋਲ ਵੱਡੀ ਨੇ ਇੱਕ ਗੱਲ ਬੋਲੀ ਕਿ ਇੱਥੇ ਚੋਰ ਚੱਕੇ ਬੜੇ ਨੇ, ਰਾਤੀ ਚੋਰੀ ਕਰ ਲੈਂਦੇ ਨੇ, ਕਿਉਂਕਿ ਚਿੱਟੇ ਵਾਲੇ ਦਾ ਬਹੁਤ ਜ਼ਿਆਦਾ ਡਰ ਹੈ। ਡਰਾਈਵਰ ਨੇ ਖੁਦ ਬੋਲੇ ਕਿ ਚਿੱਟੇ ਵਾਲੇ ਜਿਹੜੇ ਇੱਥੇ ਆਉਂਦੇ ਨੇ, ਸਾਡੇ ਜਿਹੜੀ ਆਟੋ ਹੈ ਤੇ ਉਹ ਦਿਖਾ ਦਿਓ, ਇਹ ਆਟੋ ਵਿੱਚ ਜਿਹੜੀਆਂ ਬੈਟਰੀਆਂ ਵਗੈਰਾ ਜਿਹੜੀਆਂ ਹੁੰਦੀਆਂ ਨਾ, ਉਹ ਚੋਰੀ ਕਰਨ ਦੀ ਕੋ- ਕੋਸ਼ਿਸ਼ ਕਰਦੇ ਨੇ। ਤਸਵੀਰਾਂ ਦਰਸ਼ਕੋ ਮੈਂ ਤੁਸੀਂ ਰਿੰਗ ਰੋਡ ਉੱਪਰ ਦੱਸਣ ਦੀ ਕੋਸ਼ਿਸ਼ ਕਰ ਰਿਹਾ, ਲਾਈਵ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰ ਰਿਹਾ। ਕਾਫੀ ਜ਼ਿਆਦਾ ਜਿੰਨਾ ਵੀ ਡਰਾਈਵਰ ਤਬਕਾ ਜਿਹੜਾ ਇੱਥੇ ਬਹੁਤ ਜ਼ਿਆਦਾ ਪਰੇਸ਼ਾਨ ਹੈ, ਪੀਣੇ ਦੇ ਪਾਣੀ ਤੱਕ ਜ਼ਿਆਦਾ ਤੰਗ ਆ। ਉਹਦਾ ਸਾਫ਼ ਹੀ ਆਖਣਾ ਕਿ ਜਿਹੜੀ ਜੰਮੂ ਦੀ ਗੱਡੀ ਹੈ, ਲੋਕਲ ਗੱਡੀ ਹੈ, ਉਸੇ ਛੋੜਿਆ ਜ਼ਿਆਦਾ ਤੇ ਜਿਹੜੀ ਆਊਟ ਆਫ ਸਟੇਟ ਬਾਹਰਾਂ ਦੀ ਗੱਡੀਆਂ ਜਿਹੜੀਆਂ ਆਵਾਦੀਆਂ ਨੇ, ਉਹਨੇ ਨਹੀਂ ਛੋੜਿਆ ਜਾਂਦਾ। ਚਾਰ ਚਾਰ ਪੰਜ ਪੰਜ ਦਿਨ ਹੋਏ ਨੇ ਵਿਚਾਰੇ ਇੱਥੇ ਰੁਕੇ ਦੇ। ਮਰ ਅਸ ਵੀ ਪ੍ਰਸ਼ਾਸਨ ਅੱਗੇ ਇਹੀ ਅਪੀਲ ਕਰਗੇ ਕਿ ਇਹਦੇ ਬਾਰੇ ਥੋੜਾ ਜਿਹਾ ਸੋਚਿਆ ਜਾਏ, ਕਿਉਂਕਿ ਬਹੁਤ ਜ਼ਿਆਦਾ ਪਰੇਸ਼ਾਨ ਨੇ। ਜਿਹੜੇ ਕੁਛ ਇਹਦੇ ਸਾਥੀ, ਜਿਹੜੇ ਇਹਦੇ ਸਹਿਯੋਗੀ ਨੇ, ਉਹ ਵੀ ਜਿਹੜੇ ਇਸ ਟਾਈਮ ਬਿਮਾਰ ਹੋ ਚੁੱਕੇ ਦੇ ਨੇ, ਕਿਉਂਕਿ ਇੱਥੇ ਨਾ ਕੋਈ ਪਾਣੀ ਦੀ ਵਿਵਸਥਾ ਹੈ, ਨਾ ਕੋਈ ਖਾਣੇ ਦੀ ਕੋਈ ਵਿਵਸਥਾ ਹੈ। ਬਹੁਤ ਬੁਰੀ ਹਾਲਤ ਹੁੰਦੀ। ਜਿਲੇ ਅਸੀਂ ਇਹਦੇ ਆਫ ਕੈਮਰਾ ਗੱਲ ਕੀਤੀ, ਜਿਲੇ ਅਸੀਂ ਇਹਦੇ ਕੋਲ ਗੱਲਾਂ ਸੁਣੀਆਂ, ਸਾਡੇ ਵੀ ਰੋਂਗਟੇ ਖੜੇ ਹੋਈ ਗਾ। ਚਾਰ ਪੰਜ ਦਿਨ ਦੇ ਵਿਚਾਰੇ ਇੱਥੇ ਖੜੇ ਨੇ, ਇੰਨੀ ਪਰੇਸ਼ਾਨੀ ਨਹੀਂ ਹੋਦੀ ਹੈ। ਅਸ ਆਪਣੇ ਚੈਨਲ ਦੇ ਰਾਹੀਂ ਤੁਹਾਨੂੰ ਤੱਕ ਤਸਵੀਰਾਂ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਹੋਰ ਕੋਈ ਤਾਜ਼ਾ ਅਪਡੇਟ ਹੋ ਤੁਹਾਨੂੰ ਕਦੇ ਜ਼ਰੂਰ।